ਇਸ ਵੇਲੇ ਦੀ ਅਹਿਮ ਖਬਰ, ਸਵਾਰੀਆਂ ਦੇ ਨਾਲ ਭਰੀ ਹੋਈ PRTC ਬੱਸ ਦੀ ਇੱਕ ਟਿੱਪਰ ਦੇ ਨਾਲ ਟੱਕਰ ਹੋਈ ਹੈ ਅਤੇ ਬਾਅਦ ਦੇ ਵਿੱਚ ਇਸ ਟਿੱਪਰ ਦੀ ਇੱਕ ਗੱਡੀ ਦੇ ਨਾਲ ਵੀ ਟੱਕਰ ਹੁੰਦੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ ਭਿਆਨਕ ਹਾਦਸੇ ਦੀਆਂ, ਜਿੱਥੇ ਵੇਖਿਆ ਜਾ ਸਕਦਾ ਹੈ ਕਿਵੇਂ ਬੱਸ ਦਾ ਅਗਲਾ ਹਿੱਸਾ ਪੂਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਅਤੇ ਇਸ ਹਾਦਸੇ ਦੇ ਵਿੱਚ ਗੱਡੀ ਦੇ ਵੀ ਪਰਖੱਚੇ ਉੱਡ ਚੁੱਕੇ ਨੇ। ਇੱਕ ਮਹਿਲਾ ਸਵਾਰੀ ਨੂੰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਫਿਲਹਾਲ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਦੱਸਿਆ ਜਾ ਰਿਹਾ ਕਿ ਸਮਾਣਾ ਪਟਿਆਲਾ ਸੜਕ ਤੇ ਪਿੰਡ ਖੈੜੀ ਪੱਤਾ ਦੇ ਨੇੜੇ ਇਹ ਪੂਰਾ ਹਾਦਸਾ ਵਾਪਰਦਾ ਹੈ। ਬੱਸ ਪਟਿਆਲਾ ਤੋਂ ਪਾਤੜਾਂ ਜਾ ਰਹੀ ਸੀ ਤੇ ਇਸੇ ਦਰਮਿਆਨ ਪਿੱਛੋਂ ਆ ਰਹੇ ਇੱਕ ਟਿੱਪਰ ਦੇ ਵੱਲੋਂ ਓਵਰਟੇਕ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਪਹਿਲਾਂ ਉਸ ਦੀ ਬੱਸ ਦੇ ਨਾਲ ਟੱਕਰ ਹੁੰਦੀ ਹੈ ਤੇ ਬਾਅਦ ਦੇ ਵਿੱਚ ਇੱਕ ਗੱਡੀ ਦੇ ਨਾਲ ਇਹ ਟਿੱਪਰ ਟਕਰਾ ਜਾਂਦਾ ਹੈ। ਚਸ਼ਮਦੀਦਾਂ ਦੇ ਮੁਤਾਬਕ ਟਿੱਪਰ ਦੀ ਸਪੀਡ 120 ਕਿਲੋਮੀਟਰ ਤੋਂ ਵੱਧ ਦੱਸੀ ਜਾ ਰਹੀ ਸੀ। ਇਸ ਪੂਰੇ ਹਾਦਸੇ ਤੋਂ ਬਾਅਦ ਜਦੋਂ ਸੜਕ ਸੁਰੱਖਿਆ ਪੁਲਿਸ ਦੇ ਕਰਮਚਾਰੀਆਂ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਹ ਮੌਕੇ ਤੇ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਹਾਦਸੇ ਵਾਲੀ ਥਾਂ ਤੋਂ ਟ੍ਰੈਫਿਕ ਨੂੰ ਖੁਲਵਾਇਆ ਜਾਂਦਾ ਹੈ। ਪਰ ਹਾਦਸੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਵੇਖਿਆ ਜਾ ਸਕਦਾ ਹੈ ਕਿਵੇਂ ਬੱਸ ਪੂਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ, ਗੱਡੀ ਕਿਸ ਤਰੀਕੇ ਦੇ ਨਾਲ ਚਕਨਾਚੂਰ ਹੋਈ ਹੈ। ਪਰ ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਨੇ ਬਹੁਤ ਆਪਣੀ ਸੂਝ-ਬੂਝ ਨਾਲ ਸਵਾਰੀਆਂ ਜਾਨੀ ਨੁਕਸਾਨ ਹੋਣ ਤੋਂ ਬਚਾਇਆ।
ਕਿੰਨੀ ਸਵਾਰੀਆਂ ਸੀ ਬੱਸ ਦੇ ਅੰਦਰ?
ਹੈਗੇ ਤੇ 50 ਸਵਾਰੀਆਂ ਹੈਗੀਆਂ ਸੀ ਗੱਡੀ 'ਚ।
ਠੀਕ ਹੈ।
ਇਹ ਗੱਡੀ ਨੂੰ ਓਵਰਟੇਕ ਕਰ ਰਹੇ ਸੀ ਟਿੱਪਰ ਤੇ ਬੱਸ, ਕਹਿਣ ਮੁਤਾਬਕ ਲੋਕਾਂ ਦੇ, ਤੇ ਗੱਡੀ ਵਿੱਚ ਅੱਗੇ ਆ ਗਈ ਸੀ ਤੇ ਹੁਣ ਅਸੀਂ ਟ੍ਰੈਫਿਕ ਕਲੀਅਰ ਕਰਾ ਰਹੇ ਹਾਂ।
ਹਾਂ ਹਾਂ। ਤੇ ਟਿੱਪਰ ਖੜੇ ਹੈ?
ਟਿੱਪਰ ਹਾਂ ਸਾਈਡ ਤੇ ਲਵਾਏ।
ਟਿੱਪਰ ਲਵਾਤਾ।
ਹਾਂਜੀ।
ਤੇ ਸਵਾਰੀਆਂ ਕੋਈ ਸੱਟ ਸੁੱਟ?
ਨਹੀਂ, ਕੋਈ ਜ਼ਿਆਦਾ ਸੱਟ ਫੇਟ ਨਹੀਂ ਕਿਸੇ ਨੂੰ, ਬਚਤ ਰਹਿ ਗਈ।
ਉਹ ਕੋਈ ਕਾਰ ਵੀ ਫੇਟ ਮਾਰੀ, ਕਾਰ ਨੂੰ ਵੀ ਭਟਕਾਇਆ?
ਕਾਰ ਤਾਂ ਖਤਮ ਹੀ ਹੋ ਗਈ ਇੱਕ ਤਰ੍ਹਾਂ ਦੀ।
ਉਹ ਕਿੱਧਰ ਖੜੀ ਹੈ?
ਉਹ ਅੱਗੇ ਖੜੀ, ਉਹ ਲੈ ਗਏ ਅੱਗੇ ਕਾਰ।
ਯਾਰ ਇੱਧਰ ਰੋਂਗ ਸਾਈਡ ਟਪਾਉਂਦਾ ਸੀ ਉਹ ਓਵਰਟੇਕ ਕਰਕੇ।
ਕੌਣ, ਟਿੱਪਰ ਵਾਲਾ?
ਡਿੱਪਰ ਵਾਲਾ ਜੀ।
ਹਾਂਜੀ ਹਾਂਜੀ।
ਗੱਡੀ ਫੇਟ ਮਾਰ ਕੇ ਨਾਲ ਉਧਰ ਹੀ ਲੈ ਕੇ ਖਿੱਚ ਗਈ ਜੀ।
ਗੱਡੀ ਨੁਕਸਾਨ ਹੋਇਆ।
ਉਧਰ ਘੁੰਮ ਗਿਆ ਮੂੰਹ ਜੀ।
ਕਿੰਨੇ ਬੰਦੇ ਕਾਰ 'ਚ ਆਪਣੇ?
ਦੋਨੇ ਤੇ ਜੀ ਵਾਪਸ।
ਠੀਕ ਹੋ, ਬਚਾਅ ਵਾ ਤੁਹਾਡਾ?
ਹਾਂ, ਬਜਾ ਜੀ।
ਮੈਂ ਚੰਡੀਗੜ੍ਹ ਤੋਂ ਆਇਆ ਤਾ ਜੀ, ਪਾਤੜਾਂ ਜਾਣਾ ਤਾ।
ਅੱਛਾ, ਤੇ ਕਿੰਨੀ ਕੁ ਸਵਾਰੀਆਂ ਇਸ ਤੇ ਸਵਾਰ ਸੀ ਉਸ ਟਾਈਮ?
ਸਵਾਰੀ ਆਏ ਤੇ ਮੇਰੇ ਕੋਲ 35-40 ਸਵਾਰੀ ਸੀ।
ਹਾਂ, ਹੋਇਆ ਕੀ ਹੈ?
ਹੋਇਆ ਉਹ ਪਿੱਛੇ ਡੈਂਪਰ ਵਾਲਾ ਆ ਰਿਹਾ ਤਾ ਜੀ ਓਵਰ ਸਪੀਡ 'ਮ, ਘੱਟ ਤੋਂ ਘੱਟ 100 ਕੀ ਸਪੀਡ 'ਮ ਤਾ।
ਹੂੰ
ਉਹ ਮੈਨੂੰ ਪਾਸ ਕਰਕੇ ਮੂਹਰੇ ਬ੍ਰੇਕ ਮਾਰੀ ਜੀ, ਕਾਰ ਫਸ ਗਈ ਉਸਕੇ ਮੂਹਰੇ।
ਹੂੰ ਹੂੰ ਹੂੰ।
ਪਿੱਛੇ ਗੱਡੀ ਮੇਰੀ ਦੀ 30-40 ਕੀ ਸਪੀਡ 'ਮ।
ਸਵਾਰੀਆਂ ਬਚ ਗਈਆਂ? ਕੋਈ ਸੱਟ ਲੱਗੀ?
ਆ ਇੱਕ ਸਵਾਰੀ ਕਾ ਸੱਟ ਲੱਗੀ ਹੈ ਜੀ ਅੱਖ 'ਮ।
ਉਹ ਸਮਾਣੇ ਭੇਜੀ ਹੈ?
ਹਾਂ, ਉਹ ਸਮਾਣਾ ਭੇਜੀ ਹੈ।
ਹਾਂਜੀ ਵੀਰ ਜੀ, ਇੱਕ ਇਹਦਾ ਕੰਮ ਹੀ ਇਹੀ ਹੈ ਟਿੱਪਰਾਂ ਦਾ ਜੀ, ਟਿੱਪਰਾਂ ਦਾ ਬਹੁਤ।
ਕਿੰਨੀ ਰਫ਼ਤਾਰ ਹੁੰਦੀ ਨੇ ਇਹਦੀ?
ਟਿੱਪਰ 120 ਪਲੱਸ ਹੁੰਦਾ ਜੀ ਉਹਨਾਂ ਦਾ, 100 ਪਲੱਸ।
ਨਾਰਮਲ ਹੈ ਜੀ ਇਹ ਤਾਂ ਜੀ।
120 ਤਾਂ ਆਮ ਜੀ।
ਇਸੇ ਕਰਕੇ ਹਾਦਸੇ ਹੋ ਰਹੇ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਪਿੱਛੇ ਦੇ ਯਾਰ।
ਇਹਦਾ ਬਹੁਤ ਜ਼ਿਆਦਾ, ਜਾਣੀ ਕਿ ਇੱਕ ਲੇਡੀਜ਼ ਦੀ ਤਾਂ, ਇੱਕ ਲੜਕੀ ਹੈ ਵਿਚਾਰੀ, ਉਹਦੀ ਅੱਖ ਤੇ ਮੇਰੇ ਖਿਆਲ ਚ ਉਹਦੀ ਪਤਾ ਨਹੀਂ ਬਚਣੀ ਹੈ ਕਿ ਨਹੀਂ ਉਹਦੀ ਅੱਖ।
ਸਾਨੂੰ ਫੋਨ ਗਿਆ ਜੀ ਇੱਥੋਂ ਇੱਕ ਵੀ ਉੱਥੇ 64 ਕੋਲ ਐਕਸੀਡੈਂਟ ਹੋ ਗਿਆ ਵਾ ਤੇ ਟਿੱਪਰ ਦਾ ਤੇ ਕਾਰ ਦਾ ਤੇ ਬੱਸ ਦਾ।
ਹਾਂ,
ਉਹ ਫਿਰ ਆਏ ਮੌਕੇ ਤੇ ਸਾਈਡ ਤੇ ਕਰਾਈਆਂ। ਹੁਣ ਆਪਾਂ ਜਿਹੜੀ ਇੱਕ ਸਵਾਰੀ ਸੱਟ ਲੱਗੀ, ਉਹ ਹਸਪਤਾਲ ਭੇਜਤੀ, ਸਮਾਣੇ ਭੇਜ ਦਿੱਤਾ।
ਸਮਾਣੇ ਭੇਜਤੀ ਸਵਾਰੀਆਂ। ਤੇ ਹੋਇਆ ਤੇ ਇਹ ਕਾਰ ਵੀ ਹੈ ਕੋਈ?
ਕਾਰ ਵੀ ਇੱਕ ਅਲਟੋ ਕਾਰ ਹੈ, ਉਹ ਇਹ ਟਿੱਪਰ ਜੇ ਓਵਰਟੇਕ ਕਰ ਰਹੀ ਬੱਸ ਨੂੰ, ਅੱਗੋਂ ਕਾਰ ਵੀ ਉਧਰੋਂ ਹੀ ਜਾ ਰਹੀ ਸੀ, ਉਹਨੂੰ ਖਿੱਚ ਲਿਆ ਕਾਰ ਨਾਲ।
ਠੀਕ ਹੈ। ਇਹ ਟਿੱਪਰ ਕਿਤੋਂ ਸਮਾਨ ਛੱਡ ਜਾ ਰਿਹਾ
ਟਿੱਪਰ ਪਟਿਆਲੇ ਤੋਂ ਸਮਾਣੇ ਨੂੰ ਜਾ ਰਿਹਾ ਸੀ।
ਜੀ? ਤੇ ਕਾਰ?
ਹਾਂ, ਬੱਸ ਵੀ ਕਾਰ ਵੀ ਸਮਾਣੇ ਨੂੰ ਜਾ ਰਹੀ।